ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. Punjab ਵਿੱਚ ਅੱਜ ਬਿਜਲੀ ਦੀ ਮੰਗ ਦੇ ਸਾਰੇ ਰਿਕਾਰਡ ਟੁੱਟ ਗਏ ਹਨ। ਸੋਲਾਂ ਹਜ਼ਾਰ ਅਠੱਤਰ ਮੈਗਾਵਾਟ ਦਾ ਇਹ ਅੰਕੜਾ ਛੂ ਗਿਆ ਔਰ ਪੰਜਾਬ ਸਰਕਾਰ ਨੂੰ ਕਾਫੀ ਹੱਥਾਂ ਪੈਰਾਂ ਦੀ ਪੈ ਗਈ ਔਰ ਪੰਜਾਬ ਦੇ ਕਈ ਥਾਵਾਂ ਤੇ ਅਨਸ਼ਡਿਊਲ ਕੱਟਸ ਦਾ ਜਿਹੜਾ ਖਬਰਾਂ ਸਾਨੂੰ ਇੱਥੇ ਮਿਲ ਰਹੀਆਂ ਨੇ। ਹਾਲਾਂਕਿ ਸਰਕਾਰ ਵੱਲੋਂ ਕੋਈ ਵੀ ਨਿਰਧਾਰਤ ਕੱਟ ਹਜੇ ਜਾਰੀ ਨਹੀਂ ਕੀਤੇ ਗਏ। ਹਾਲੇ ਸਰਕਾਰ ਸਲਾਹੀ ਪਈ ਹੋਈ ਹੈ ਵੀ ਕਿਸ ਤਰੀਕੇ ਇਸ ਸਮੱਸਿਆ ਨੂੰ ਨਜਿੱਠਿਆ ਜਾਵੇ। ਸਕੱਤਰੇਤ ਪੱਧਰ ਤੇ ਇਹ ਜ਼ਰੂਰ ਮੀਟਿੰਗਾਂ ਹੋ ਰਹੀਆਂ ਨੇ ਔਰ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ ਆਉਂਦੇ ਇੱਕ ਦੋ ਦਿਨਾਂ ਤੱਕ ਸਰਕਾਰ ਵੱਲੋਂ ਅਜਿਹੇ ਕੁਝ ਕਾਰਵਾਈ ਕੀਤੀ ਜਾਏਗੀ ਔਰ ਜਿਹੜੇ ਪਾਵਰ ਕੱਟਸ ਨੇ ਉਹ ਲਗਾਏ ਜਾ ਸਕਦੇ ਨੇ, ਸਨਅਤਾਂ ਤੇ ਪਾਵਰ ਕੱਟ ਲਗਾਏ ਜਾ ਸਕਦੇ ਨੇ। ਇਸ ਦੇ ਨਾਲ ਦਫ਼ਤਰਾਂ ਦਾ ਸਮਾਂ ਵੀ ਤਬਦੀਲ ਕੀਤਾ ਜਾ ਸਕਦਾ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੋ ਦਿਨ ਪਹਿਲਾਂ ਇੰਜੀਨੀਅਰਸ ਦੀ ਜਿਹੜੀ ਇਹ ਸਲਾਹ ਸੀ ਉਸ ਨੂੰ ਦਰਕਨਾਰ ਕਰਤਾ ਸੀ, ਪਰ ਬਿਜਲੀ ਦੀ ਅੱਜ ਚੋਖੀ ਮੰਗ ਨੂੰ ਦੇਖਦੇ ਹੋਏ ਇਹ ਫੈਸਲੇ ਲੈਣੇ ਕਾਫੀ ਲਾਜ਼ਮੀ ਨੇ। ਅੱਜ ਮੁੜ ਕੇ P S E B engineers association ਵੱਲੋਂ ਵੀ ਇੱਕ ਚਿੱਠੀ ਲਿਖੀ ਗਈ ਹੈ, ਅਜਿਹੀਆਂ ਕਾਰਵਾਈਆਂ ਕਰਨ ਦੀ ਮੰਗ ਜਿਹੜੀ ਕੀਤੀ ਗਈ ਹੈ। ਇਸ ਦੇ ਨਾਲ ਹੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਇੱਕ ਹਫ਼ਤਾ ਜਿਹੜੀ ਬਿਜਾਈ ਹੈ ਝੋਨੇ ਦੀ ਉਹ ਲੇਟ ਕਰ ਦਿੱਤੀ ਜਾਵੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਕੇਂਦਰੀ ਪੂਲ ਤੋਂ ਦਸ ਹਜ਼ਾਰ ਤਿੰਨ ਸੌ ਮੈਗਾਵਾਟ ਤੱਕ ਜਿਹੜੀ ਬਿਜਲੀ ਖਿੱਚੀ ਗਈ, ਇਹ ਰਿਕਾਰਡ ਪੱਧਰ ਹੈ ਕਿ ਦਸ ਹਜ਼ਾਰ ਮੈਗਾਵਾਟ ਤੋਂ ਉੱਪਰ ਜਿਹੜੀ ਬਿਜਲੀ ਦੀ ਜਿਹੜੀ ਕੇਂਦਰੀ ਪੂਲ ਤੋਂ ਲਈ ਗਈ ਔਰ ਜਿਹੜਾ ਕਪੈਸਿਟੀ ਹੈ, ਕਪੈਸਿਟੀ ਪਚਾਨਵੇਂ ਸੌ ਮੈਗਾਵਾਟ ਤੋਂ ਉੱਪਰ ਨਹੀਂ ਹੈ। ਜੇ ਇਸ ਤੋਂ ਉੱਪਰ ਜ਼ਿਆਦਾ ਬਿਜਲੀ ਖਿੱਚਦੇ ਹਾਂ ਤਾਂ ਗ੍ਰਿਡ ਦੇ ਬੈਠਣ ਦਾ ਵੀ ਖਤਰਾ ਹੈ। ਅਜਿਹੀਆਂ ਜਿਹੜੇ ਖਦਸ਼ੇ ਨੇ ਸ਼ੈਲੇਂਦਰ ਦੂਬੇ ਜੋ ਏ ਆਈ ਪੀ ਐਫ ਦੇ ਚੇਅਰਮੈਨ ਸੀਗੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਜ਼ਾਹਿਰ ਕੀਤੇ ਕਿ ਜਿਸ ਦੀ ਸਲਾਹ ਨੂੰ ਮੁੱਖ ਮੰਤਰੀ ਨੇ ਦਰਕਨਾਰ ਕਰ ਦਿੱਤਾ ਸੀਗਾ। ਅੱਜ ਵੀ ਮਹਿੰਗੀ ਬਿਜਲੀ ਜਿਹੜੀ ਖਰੀਦੀ ਗਈ, ਜਿਸ ਦੇ ਚਲਦਿਆਂ ਪਾਵਰਕਾਮ ਉੱਤੇ ਵਿੱਤੀ ਬੋਝ ਵੱਖਰੇ ਤੌਰ ਤੇ ਪੈ ਰਿਹਾ ਹੈ। ਹੁਣ ਦੇਖਣਾ ਹੈ ਕਿ ਇੰਜੀਨੀਅਰ ਜਿਹੜੇ ਨੇ ਉਹ ਕੀ ਮੰਗ ਰੱਖ ਰਹੇ ਨੇ, ਜਿਹੜੇ ਕਿਸਾਨ ਆਗੂਆਂ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ P S E B engineers association ਦੇ ਜਿਹੜੇ ਪ੍ਰਧਾਨ ਹੈਗੇ ਨੇ ਜਸਵੀਰ ਸਿੰਘ ਧੀਮਾਨ ਨਾਲ। ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿਸਾਨੀ ਪੱਖ ਕੀ ਹੈਗਾ। ਇਸ ਤੋਂ ਇਲਾਵਾ ਵਿਰੋਧੀ ਧਿਰ ਨੇ ਵੀ ਸਰਕਾਰ ਨੂੰ ਇਸ ਮਾਮਲੇ ਤੇ ਪੂਰੀ ਤਰ੍ਹਾਂ ਘੇਰਿਆ ਹੈ। ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਉਹਨਾਂ ਨੇ ਵੀ ਚਿੰਤਾ ਜ਼ਾਹਿਰ ਕੀਤੀ ਹੈ ਅਤੇ ਅਕਾਲੀ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਵੀ ਸਰਕਾਰ ਵੱਲੋਂ ਅਗਾਊਂ ਇੰਤਜ਼ਾਮ ਨਾ ਕੀਤੇ ਜਾਣ ਤੇ ਵੀ ਸਵਾਲ ਖੜੇ ਕੀਤੇ ਨੇ। P S E B engineers association ਦੇ ਪ੍ਰਧਾਨ ਜਸਵੀਰ ਸਿੰਘ ਧੀਮਾਨ ਸਾਡੇ ਨਾਲ ਜੁੜ ਗਏ ਨੇ। ਧੀਮਾਨ ਸਾਹਿਬ, ਤੁਹਾਡਾ Punjab News Today ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਆ ਧੀਮਾਨ ਸਾਹਿਬ, ਅੱਜ ਤੁਸੀਂ ਚਿੱਠੀ ਲਿਖੀ ਹੈ, ਕਾਫੀ ਮੁੱਦੇ ਉਠਾਏ ਗਏ ਨੇ। ਦੋ ਦਿਨ ਪਹਿਲਾਂ ਵੀ ਸ਼ੈਲੇਂਦਰ ਦੂਬੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਮੁੱਖ ਮੰਤਰੀ ਨੂੰ, ਪਰ ਮੁੱਖ ਮੰਤਰੀ ਨੇ ਉਹਨਾਂ ਦੀਆਂ ਸਲਾਹਾਂ ਤੇ ਕੋਈ ਬਹੁਤਾ ਗੌਰ ਨਹੀਂ ਸੀ ਕੀਤਾ। ਸਿਮਿਲਰ ਮੁੱਦੇ ਤੁਸੀਂ ਅੱਜ ਉਠਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੈਨੇਜਮੈਂਟ ਨੂੰ?
ਦੇਖੋ, ਇਸ ਤਰ੍ਹਾਂ ਹੈ ਗਗਨਦੀਪ ਜੀ ਵੀ ਐਜ ਏ ਇੰਜੀਨੀਅਰ ਇੱਕ ਟੈਕਨੀਕਲ ਬਾਡੀ ਹੋਣ ਦੇ ਨਾਤੇ ਸਾਡੀ ਇੱਕ ਡਿਊਟੀ ਬਣਦੀ ਹੈ ਵੀ ਜੇ ਕੋਈ ਸਿਚੁਏਸ਼ਨ ਇੱਦਾਂ ਦੀ ਬਣ ਗਈ ਹੈ ਕਿ ਜਿੱਥੇ ਯਾਨੀ ਕਿ ਜਿਹੜਾ ਲੋਡ ਹੈ ਉਹ ਬਹੁਤ ਜ਼ਿਆਦਾ ਵੱਧ ਗਿਆ, ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਜਿਹੜੀ ਵੀ ਯਾਨੀ ਕਿ ਪਬਲਿਕ ਹੈ, ਸਰਕਾਰ ਆ, ਉਹਨਾਂ ਨੂੰ ਜਾਣੂ ਕਰਾਈਏ।
ਜੀ।
ਤੇ ਉਹਦੇ 'ਚ ਕੀ ਹੋਇਆ ਵੀ ਇਸ ਵਾਰ ਜਿਹੜੀ ਆਪਣਾ ਲੋਡ ਹੈ ਉਹਦੀ ਗਰੋਥ ਬਹੁਤ ਜ਼ਿਆਦਾ ਹੋਈ ਹੈ।
ਹੂੰ
ਤਕਰੀਬਨ ਇਸ ਬੇਟਾ ਮਗਰ ਜੂਨ ਦੇ ਪੰਦਰਾਂ ਦਿਨ ਲੰਘੇ ਆ, ਬਿਆਲੀ ਪਰਸੈਂਟ ਦੀ ਯਾਨੀ ਕਿ ਗਰੋਥ ਆ ਲੋਡ ਦੀ as compare to previous year.
ਹੂੰ
ਤੇ ਉਹਦੇ ਨਾਲ ਕੀ ਹੁੰਦਾ ਵੀ ਅਸੀਂ ਤਕਰੀਬਨ ਦਸ ਕੁ ਪਰਸੈਂਟ ਮੰਨ ਕੇ ਚੱਲਦੇ ਹਾਂ ਵੀ ਦਸ ਤੋਂ ਬਾਰਾਂ ਪਰਸੈਂਟ ਦੇ ਕਰੀਬ ਸਾਡੀ ਗਰੋਥ ਆਏਗੀ।
ਜੀ
ਉਹਦੀ ਤਿਆਰੀ ਵੀ ਰਹਿੰਦੀ ਹੈ, ਪੂਰੀ ਤਿਆਰੀ ਹੈ ਵੀ ਹੈ।
ਜੀ।
ਪਰ ਜਦੋਂ ਹੁਣ ਇੰਨੀ ਜ਼ਿਆਦਾ ਗਰੋਥ ਆ ਗਈ ਤਾਂ ਉਹਦੇ 'ਚ ਸਿਚੁਏਸ਼ਨ ਇੱਦਾਂ ਦੀ ਬਣ ਗਈ ਹੈ ਵੀ ਇਹਦੇ 'ਚ ਸਾਨੂੰ ਲੋਡ ਸਾਈਡ ਜਿਹੜੀ ਹੈ, ਡਿਮਾਂਡ ਸਾਈਡ ਜਿਹੜੀ ਹੈ, ਮੈਨੇਜਮੈਂਟ ਕਰਨੀ ਪੈਣੀ ਹੈ।
ਹੂੰ
ਤੇ ਸੈਕੰਡ ਇਹ ਹੈ ਵੀ ਅਸੀਂ ਜੋ ਹਮੇਸ਼ਾ ਹੀ ਕਹਿੰਦੇ ਰਹਿੰਦੇ ਹਾਂ ਵੀ ਆਪਣੀ ਜਨਰੇਸ਼ਨ ਕਪੈਸਿਟੀ ਵਧਾਓ, ਉਹਦੇ 'ਚ ਵੀ ਅਸੀਂ ਸੀ ਐਮ ਸਾਹਿਬ ਨੂੰ ਅਪੀਲ ਕੀਤੀ ਆ ਵੀ ਆਪਾਂ ਰੋਪੜ ਵਿਖੇ ਦੋ ਸੁਪਰ ਕ੍ਰਿਟੀਕਲ ਥਰਮਲ ਪਲਾਂਟ ਲਵਾਓ, ਲਾਉਣੇ ਸ਼ੁਰੂ ਕਰੋ ਹੁਣ ਤੋਂ ਕਰਾਂਗੇ ਤਾਂ ਵੀ ਤਿੰਨ ਸਾਲ ਲੱਗ ਜਾਣੇ ਆ ਅੱਠ ਸੌ ਮੈਗਾਵਾਟ ਦੇ।
ਬਿਲਕੁਲ।
ਤੇ ਦੂਸਰਾ ਇਹ ਵੀ ਇੱਕ ਸੋਲਰ ਇੱਥੇ ਗੁਰੂ ਨਾਨਕ ਦੇਵ ਜੀ ਥਰਮਲ ਪਲਾਂਟ ਜਿਹੜਾ ਜਿੱਥੇ ਸੀ ਆਪਣਾ ਬਠਿੰਡੇ, ਉਹ ਜਗ੍ਹਾ ਖਾਲੀ ਪਈ ਆਪਣੇ ਕੋਲ, ਉੱਥੇ ਢਾਈ ਸੌ ਮੈਗਾਵਾਟ ਦਾ ਆਪਾਂ ਸੋਲਰ ਲਾਈਏ।
ਜੀ।
ਕਿਉਂਕਿ ਹੁਣ ਜਿਹੜੀ ਅਸੀਂ ਬਿਜਲੀ ਬਾਹਰੋਂ ਲੈ ਰਹੇ ਹਾਂ ਉਹਦੀ ਜਿਹੜੀ ਕਪੈਸਿਟੀ ਉਹ ਤਕਰੀਬਨ ਅਸੀਂ ਹੁਣ ਪੂਰੀ ਕਰ ਚੁੱਕੇ ਹਾਂ,
ਅੱਜ ਤਾਂ ਦਸ ਹਜ਼ਾਰ ਤੋਂ ਉੱਪਰ ਅਸੀਂ ਕੇਂਦਰੀ ਪੂਲ ਤੋਂ ਖਿੱਚ ਲਈ ਜੀ ਦਸ ਹਜ਼ਾਰ ਮੈਗਾਵਾਟ।
ਯਾਨੀ ਕਿ ਸਾਡੀ ਉਹ ਜਿਹੜੀ ਸਾਡੀ ਜੋ ਲਿਮਟ ਹੈ ਅਸੀਂ ਉਹ ਉਹਨੂੰ ਉਹਨੂੰ ਟੱਚ ਕਰ ਚੁੱਕੇ ਹਾਂ।
ਜੀ।
ਤੇ ਇਹ ਇਸੇ ਹਾਲਾਤਾਂ 'ਚ ਅਸੀਂ ਫਿਰ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਾਂ ਜਿਹੜੇ ਵੀ ਜਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਬਣ ਗਈ ਵੀ ਸਾਡੀ ਕੈਪੈਸਿਟੀ ਪੂਰੀ ਹੋ ਗਈ ਤੇ ਹਾਲਾਤ ਇੱਦਾਂ ਦੇ ਨੇ ਵੀ ਗਰਮੀ ਬਹੁਤ ਜ਼ਿਆਦਾ, ਤਾਂ ਉੱਥੇ ਅਸੀਂ ਜਿਹੜੀ ਹੈ ਜਿਹੜੀ ਬਿਜਲੀ ਹੈ ਉਹਨੂੰ ਵੀ ਧਿਆਨ ਨਾਲ ਵਰਤੀਏ, ਸੰਯਮ ਨਾਲ ਵਰਤੀਏ।
ਹੂੰ ਜੀ।
ਅੱਛਾ, ਉਹਦੇ 'ਚ ਅਸੀਂ ਕਿਹਾ ਵੀ ਜਿਵੇਂ ਆਪਣੇ ਏਸੀ ਨੇ ਇਹਨੂੰ ਆਪਾਂ ਛੱਬੀ ਡਿਗਰੀ ਤੇ ਟੈਂਪਰੇਚਰ ਕਰ ਲਈਏ ਦਸ ਬਾਰਾਂ ਦਿਨ, ਉਹਦੇ ਨਾਲ ਵੀ ਸੇਵਿੰਗ ਕਾਫੀ ਹੋ ਜਾਂਦੀ ਆ।
ਜੀ।
ਇਸੇ ਤਰ੍ਹਾਂ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਉਹ ਉਹ ਜੇਕਰ ਸੰਭਵ ਹੈ ਤਾਂ ਸੱਤ ਦਿਨ ਝੋਨਾ ਲੇਟ ਲਗਾ ਲੈਣ।
ਜੀ।
ਤੇ ਜਿਹੜੀਆਂ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਯਾਨੀ ਕਿ ਘੱਟ ਪਾਣੀ ਵਾਲੀਆਂ ਔਰ ਘੱਟ ਸਮੇਂ 'ਚ ਪੱਕਣ ਵਾਲੀਆਂ ਫਸਲਾਂ ਨੇ, ਪੀ ਆਰ ਵੈਰਾਈਟੀ ਆ, ਉਹ ਲਗਾਉਣ। ਤੇ ਜਿੱਥੇ ਕਿਤੇ ਸੰਭਵ ਹੈ ਨਹਿਰੀ ਪਾਣੀ ਜਿੱਥੇ ਮਿਲਿਆ ਮਿਲ ਰਿਹਾ ਉੱਥੇ ਵੱਧ ਤੋਂ ਵੱਧ ਨਹਿਰੀ ਪਾਣੀ ਵਰਤ ਲੈਣ।
ਹੂੰ
ਤੇ ਉਹ ਇਸ ਤਰ੍ਹਾਂ ਦਾ ਸੁਨੇਹਾ ਅਸੀਂ ਸਾਰਿਆਂ ਨੂੰ ਦੇਣਾ ਚਾਹਿਆ ਜਿੰਨੇ ਵੀ ਹੈਗੇ ਨੇ। ਤੇ ਸਾਡੇ ਇੱਕ ਨਾ ਸਭ ਤੋਂ ਵੱਡੀ ਦਿੱਕਤ ਹੈ ਸਟਾਫ ਦੀ ਵੀ ਬਹੁਤ ਜ਼ਿਆਦਾ।
ਜੀ।
ਸਟਾਫ ਜਿਵੇਂ ਲੁਧਿਆਣੇ ਵਰਗੇ ਸਾਰਿਆਂ ਦਾ ਰੈਗੂਲਰ ਸਟਾਫ ਤੇ ਬਾਈ ਤੇਈ ਪਰਸੈਂਟ ਰਹਿ ਗਿਆ, ਤੇ ਉਸ ਸਿਸਟਮ ਹੁਣ ਲੋਡ ਵਧੀ ਜਾਂਦਾ, ਡਿਮਾਂਡ ਵਧੀ ਜਾਂਦੀ ਹੈ ਸਾਰੀ ਬਹੁਤ ਜ਼ਿਆਦਾ। ਤੇ ਉੱਥੇ ਵੀ ਅਸੀਂ ਸੀ ਐਮ ਸੀ ਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਸਟਾਫ ਵੀ ਹੋਰ ਦਿਓ ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਸਕੀਏ।
ਜੀ।
ਤੇ ਇਹ ਸਾਰੀਆਂ ਬੇਨਤੀਆਂ ਸੀ ਉਹ ਜਿਹੜੀ ਅਪੀਲ ਦੇ ਕੀਤੀ ਆ। ਯਾਨੀ ਕਿ ਇੱਕ ਹੋਰ ਬਹੁਤ ਵੱਡਾ ਫੈਕਟਰ ਬਿਜਲੀ ਚੋਰੀ, ਬਿਜਲੀ ਚੋਰੀ ਵੀ ਕਾਫੀ ਵਧੀ ਆ।
ਬਿਲਕੁਲ।
ਤੇ ਉਹਦੇ 'ਚ ਵੀ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਆ, ਅਸੀਂ ਈਵਨ ਸਾਰੇ ਜਿੰਨੇ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਕਿਹਾ ਵੀ ਸਾਡੀ ਸਪੋਰਟ ਕਰੋ।
ਹੂੰ
ਤਾਂ ਇਹ ਜੇ ਕਿਉਂਕਿ ਇਹ ਜਿਹੜੀ ਇਹ ਬਿਜਲੀ ਚੋਰੀ ਤਦੀ ਰੁਕੂਗੀ ਜੇਕਰ ਜਿਹੜੇ ਯਾਨੀ ਕਿ ਇਹ ਲੋਕ ਅੱਗੇ ਆਉਣਗੇ, ਸਾਨੂੰ ਸਪੋਰਟ ਕਰਨਗੇ।
ਹੂੰ
ਤੇ ਇਹ ਇਹ ਸਾਰੀਆਂ ਚੀਜ਼ਾਂ ਨਾਲ ਫਿਰ ਇਹ ਆ ਵੀ ਅਸੀਂ ਜਿਹੜੇ ਇਹ ਦਸ ਬਾਰਾਂ ਦਿਨ ਹੈ, ਜ਼ਿਆਦਾ ਵੱਡਾ ਤਾਂ ਨਹੀਂ ਹੈ, ਇਹ ਅਸੀਂ ਕੱਢ ਗਏ ਤਾਂ ਫਿਰ ਅੱਗੇ ਮੌਨਸੂਨ ਆ ਜਾਏਗੀ, ਫਿਰ ਰਿਲੀਫ ਹੋ ਜਾਏਗਾ।
ਪਰ ਪਰ ਧੀਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਸ਼ੈਲੇਂਦਰ ਦੂਬੇ ਉਹਨਾਂ ਨੇ ਚਿੱਠੀ ਲਿਖੀ ਸੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਔਰ ਪੱਤਰਕਾਰਾਂ ਨੇ ਇਸ ਚਿੱਠੀ ਬਾਬਤ ਪੁੱਛਿਆ ਸੀ, ਤਾਂ ਉਹਨਾਂ ਨੇ ਬਿਲਕੁਲ ਉਸ ਸਲਾਹ ਨੂੰ ਦਰਕਿਨਾਰ ਕਰਦੇ ਕਹਿਤਾ ਸੀਗਾ ਕਿ ਝੋਨੇ ਦਾ ਸੀਜ਼ਨ ਮਹਿਜ਼ ਦਸ ਦਿਨ ਦਾ ਹੈਗਾ ਔਰ ਬਿਜਲੀ ਦੀ ਸਾਡੇ ਕੋਲ ਕੋਈ ਕਮੀ ਨਹੀਂ ਹੈਗੀ, ਔਰ ਇੱਥੋਂ ਤੱਕ ਕਿ ਦਫ਼ਤਰਾਂ ਦੇ ਸਮਾਂ ਤਬਦੀਲ ਕਰਨ ਦਾ ਵੀ ਜਿਹੜੀ ਗੱਲ ਹੈ ਉਹਨਾਂ ਨੇ ਬਿਲਕੁਲ ਉਹਨਾਂ ਨੇ ਰੱਦ ਕਰ ਦਿੱਤੀ ਸੀ। ਪਰ ਸੂਤਰਾਂ ਸਾਨੂੰ ਜਾਣਕਾਰੀ ਮਿਲੀ ਕਿ ਸਕੱਤਰੇਤ ਲੈਵਲ ਤੇ ਅਜਿਹੀਆਂ ਕਾਰਵਾਈਆਂ ਹੋ ਰਹੀਆਂ ਨੇ ਕਿ ਰੈਸਟ੍ਰਿਕਸ਼ਨਸ ਇੰਪੋਜ਼ ਕੀਤੇ ਜਾਣ, ਪਾਵਰ ਕੱਟਸ ਲਗਾਏ ਜਾਣ, ਇੰਡਸਟਰੀ ਦੇ ਪਾਵਰ ਕੱਟ ਲਗਾਏ ਜਾਣ, ਜਾਂ ਜਿਵੇਂ ਤੁਸੀਂ ਸ਼ੈਲੇਂਦਰ ਦੂਬੇ ਜੀ ਨੇ ਮਾਲਸ ਬੰਦ ਕਰਨ ਦੀ ਸੱਤ ਵਜੇ ਟਾਈਮ ਦੀ ਗੱਲ ਆਖੀ ਸੀ, ਉਹ 'ਤੇ ਵੀ ਵਿਚਾਰ ਜਿਹੜਾ ਸਰਕਾਰ ਕਰ ਰਹੀ ਹੈ, ਪਰ ਹਾਲੇ ਤੱਕ ਕੋਈ ਕੰਕਰੀਟ ਜਾਂ ਕੋਈ ਹੁਕਮ ਜਿਹੜੇ ਨੇ ਉਹ ਨਹੀਂ ਆਏ। ਹਾਲਾਂਕਿ ਅਨਸ਼ਡਿਊਲ ਕੱਟਸ ਜਿਹੜੇ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਦੋ ਦੋ ਤਿੰਨ ਤਿੰਨ ਘੰਟਿਆਂ ਦੇ ਜ਼ਰੂਰ ਲੱਗ ਰਹੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਮੈਂ ਨਾ ਤੁਹਾਨੂੰ ਸ਼ੁਰੂ 'ਚ ਵੀ ਕਿਹਾ ਸੀ ਵੀ ਐਜ਼ ਏ ਇੰਜੀਨੀਅਰ ਬਾਡੀ ਸਾਡੀ ਇਹ ਡਿਊਟੀ ਬਣਦੀ ਹੈ ਵੀ ਜੋ ਸਿਚੁਏਸ਼ਨ ਸਾਨੂੰ ਦਿਖਦੀ ਹੈ, ਕਿ ਅਸੀਂ ਸਿਸਟਮ ਦੇ ਵਿੱਚ ਵਿਚਰਦੇ ਹਾਂ, ਅਸੀਂ ਉਹਦੇ ਸੰਬੰਧੀ ਸਰਕਾਰ ਨੂੰ, ਲੋਕਾਂ ਨੂੰ ਜਾਣੂ ਕਰਾਈਏ। ਤੇ ਉਹ ਇਹ ਇਹ ਚੀਜ਼ ਜਿਹੜੀ ਹੈ ਡਿਮਾਂਡ ਤੇ ਸਪਲਾਈ ਦਾ ਜਿਹੜਾ ਗੈਪ ਹੈਗਾ, ਇਹਨੂੰ ਕਵਰ ਕਰਨ ਲਈ ਤੁਹਾਨੂੰ ਡਿਮਾਂਡ ਸਾਈਡ ਜਿਹੜੀ ਹੈਗੀ ਆ, ਲੋਡ ਸਾਈਡ ਯਾਨੀ ਕਿ ਮੈਨੇਜਮੈਂਟ ਕਰਨੀ ਹੀ ਪੈਣੀ ਆ।
ਹੂੰ
ਉਹ ਚਾਹੇ ਤੁਸੀਂ ਅੱਜ ਕਰ ਲਓ, ਚਾਹੇ ਕੱਲ੍ਹ ਕਰ ਲਵੋ, ਉਹ ਆਪਾਂ ਨੂੰ ਕਰਨੀ ਪੈਣੀ ਆ, ਕਿਉਂਕਿ ਇੱਦਾਂ ਨਹੀਂ ਹੋ ਗਿਆ ਵੀ ਅਸੀਂ ਉਹ ਸਪੋਜ਼ ਸਾਡੀ ਲਿਮਿਟ ਹੈ ਏਟੀ ਦੀ, ਅਸੀਂ ਉਸ ਤੋਂ ਉੱਪਰ ਨਹੀਂ ਚਲਾ ਸਕਾਂਗੇ, ਸਿਸਟਮ ਟ੍ਰਿਪ ਹੋ ਜਾਏਗਾ।
ਹੂੰ
ਤੇ ਇਸ ਕਰਕੇ ਸਾਨੂੰ ਜਿਹੜੀਆਂ ਇਹ ਕੋਈ ਯਾਨੀ ਕਿ ਟੈਕਨੀਕਲ ਪੈਰਾਮੀਟਰ ਨੇ, ਸਾਨੂੰ ਉਹਦੇ ਅੰਦਰ ਅੰਦਰ ਹੀ ਰਹਿਣਾ ਪੈਣਾ।
ਹੂੰ
ਤੇ ਇਹਦੇ ਵਿੱਚ ਯਾਨੀ ਕਿ ਲੋਕਾਂ ਦੇ ਸਹਿਯੋਗ ਦੀ ਲੋੜ ਆ। ਤੇ ਕਈ ਜਗ੍ਹਾ ਤੇ ਅਸੀਂ ਦੇਖਦੇ ਹਾਂ ਬਹੁਤ ਯਾਨੀ ਕਿ ਕਿਉਂਕਿ ਗਰਮੀ ਬਹੁਤ ਆ, ਲੋਕ ਵੀ ਨਹੀਂ ਝੱਲ ਸਕਦੇ ਬਿਜਲੀ ਤੋਂ ਬਿਨਾਂ, ਗ੍ਰਿਡਾਂ ਤੇ ਜਾ ਕੇ ਧਰਨੇ ਲੱਗਦੇ ਨੇ, ਝਗੜੇ ਹੋ ਰਹੇ ਨੇ।
ਹੂੰ
ਅਸੀਂ ਉਹਨਾਂ ਨੂੰ ਵੀ ਲੋਕਾਂ ਨੂੰ ਅਪੀਲ ਕੀਤੀ ਵੀ ਝਗੜਾ ਨਾ ਕਰੋ, ਉਹਦੇ ਨਾਲ ਸਗੋਂ ਜਿਹੜੇ ਥੋੜ੍ਹੇ ਜਿਹੇ ਬੰਦੇ ਨੇ ਉਹ ਵੀ ਕੰਮ ਬੰਦ ਕਰਕੇ ਬੈਠ ਜਾਂਦੇ ਨੇ। ਤੇ ਸਗੋਂ ਉਲਟਾ ਸਾਡਾ ਸਹਿਯੋਗ ਦਿਓ, ਕਿਉਂਕਿ ਦਿਨ ਰਾਤ ਬੰਦੇ ਸਾਰੇ ਕੰਮ ਕਰ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ ਤਾਂ ਕਿ ਜਿਹੜਾ ਗਰਮੀ ਆ ਇਹਨੂੰ ਅਸੀਂ ਯਾਨੀ ਕਿ ਵੱਧ ਤੋਂ ਵੱਧ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਵਧੀਆ ਤੋਂ ਵਧੀਆ ਸੇਵਾ ਲੋਕਾਂ ਨੂੰ ਦੇ ਸਕੀਏ।
ਹੂੰ ਬਿਲਕੁਲ। ਜੀ ਜੀ ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਅੱਗੇ ਤੋਂ ਵੀ ਤੁਹਾਡੇ ਨਾਲ ਅਸੀਂ ਸੰਪਰਕ ਸਾਧਦੇ ਰਵਾਂਗੇ ਇਸ ਤਰੀਕੇ ਨਾਲ। ਧੰਨਵਾਦ।
ਧੰਨਵਾਦ।
ਇਹ ਸਨ ਜਸਵੀਰ ਸਿੰਘ ਧੀਮਾਨ, ਜੋ ਕਿ P S E B engineers association ਦੇ ਪ੍ਰਧਾਨ ਹੈਗੇ ਨੇ। ਉਹਨਾਂ ਵੱਲੋਂ ਚਿੱਠੀ ਲਿਖੀ ਗਈ ਹੈ, ਜਿਹੜੇ ਰੈਸਟ੍ਰਿਕਸ਼ਨਸ ਨੇ ਜਾਂ ਜੋ ਵੀ ਮੈਯਰਸ ਅਡਾਪਟ ਕੀਤੇ ਜਾਣੇ ਨੇ ਇਸ ਡਿਮਾਂਡ ਐਂਡ ਸਪਲਾਈ ਨੂੰ ਬਰਕਰਾਰ ਰੱਖਣ ਵਾਸਤੇ, ਉਹ ਲਏ ਜਾਣ। ਹਾਲਾਂਕਿ ਉਹਨਾਂ ਨੇ ਸਾਫ਼ ਕੀਤਾ ਕਿ ਜੋ ਐਕਚੁਅਲ ਟਰਾਂਸਮਿਸ਼ਨ ਅ, ਕ- ਜਿਹੜੀ ਲਾਈਨਸ ਹੈਗੀਆਂ ਨੇ, ਏਟੀਸੀ ਜਿਹਨੂੰ ਕਹਿੰਦੇ ਨੇ ਉਹਨੂੰ, ਤੇ ਉਸ ਤੋਂ ਵੱਧ ਲੋਡ ਜਿਹੜਾ ਅੱਜ ਪੈ ਗਿਆ ਹੈ। ਦਸ ਹਜ਼ਾਰ ਮੈਗਾਵਾਟ ਤੋਂ ਉੱਪਰ ਜਿਹੜਾ ਲੋਡ ਅੱਜ ਕੇਂਦਰੀ ਪੂਲ 'ਚ ਪਿਆ ਔਰ ਅ, ਮਹਿੰਗੀ ਬਿਜਲੀ ਵੀ ਖਰੀਦਣੀ ਪੈ ਰਹੀ ਹੈ। ਜੇ ਸਰਕਾਰ ਚਾਹਵੇ ਤਾਂ ਅਜਿਹੀਆਂ ਪਾਬੰਦੀਆਂ ਵੀ ਲਗਾ ਸਕਦੀ ਹੈ ਕਿ ਜਿਵੇਂ ਦੁਕਾਨਾਂ ਦੇ ਸਮੇਂ ਤਬਦੀਲੀ, ਇੰਡਸਟਰੀ ਦੇ ਕੱਟ, ਔਰ ਕਿਸਾਨਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇੱਕ ਹਫ਼ਤਾ ਤੱਕ ਜਿਹੜੀ ਬਿਜਾਈ ਹੈ ਉਸ ਨੂੰ ਟਾਲ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਡੱਲੇਵਾਲ ਸਾਹਿਬ, ਮੈਂ ਗਗਨਦੀਪ ਅਹੂਜਾ ਬੋਲਦਾ ਜੀ ਪੰਜਾਬ ਨਿਊਜ਼ ਟੁਡੇ ਤੋਂ। ਦੀ ਸਪਲਾਈ ਬਾਰੇ ਮੰਗ ਵੱਧ ਗਈ ਹੈ ਔਰ ਅ, ਜਿਹੜੇ ਇੰਜੀਨੀਅਰਸ ਨੇ ਉਹਨਾਂ ਨੇ ਅਪੀਲ ਕੀਤੀ ਕਿਸਾਨਾਂ ਨੂੰ ਕਿ ਇੱਕ ਹਫ਼ਤਾ ਜਿਹੜੀ ਬਿਜਾਈ ਹੈ ਝੋਨੇ ਦੀ ਲੇਟ ਕਰਤੀ ਜਾਵੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੈ ਪਹਿਲੀ ਤਾਂ ਗੱਲ ਇਹ ਹੈ ਕਿ ਇਹ ਸਰਕਾਰ ਦਾ, ਗਵਰਨਮੈਂਟ ਦਾ ਫੇਲਿਅਰ ਨਹੀਂ ਲੱਗ ਰਿਹਾ ਤੇ ਕਿਸਾਨਾਂ ਨੂੰ ਬਿਜਲੀ ਇਹ ਕਹਿ ਦੇਣਾ ਵੀ ਮੈਂ ਅੱਠ ਘੰਟੇ ਦੇਵਾਂਗਾ, ਅਸੀਂ ਉਹ ਕਰਾਂਗੇ, ਅਸੀਂ ਆਹ ਕਰਾਂਗੇ, ਲੇਕਿਨ ਜਦੋਂ ਬਿਜਲੀ ਦੇਣ ਦਾ ਟਾਈਮ ਆਇਆ, ਹਜੇ ਤਾਂ ਹਜੇ ਤਾਂ ਚਾਰ ਦਿਨ ਨਹੀਂ ਬਿਜਲੀ ਚੱਲੀ
ਹੂੰ ਜੀ
ਤੇ ਸਮੱਸਿਆਵਾਂ ਕ੍ਰੀਏਟ ਹੋਣ ਵੀ ਲੱਗ ਪਈਆਂ।
ਜੀ
ਕੱਲ ਵੀ ਨਹੀਂ, ਕੱਲ ਵੀ ਕੱਟ ਲੱਗਿਆ ਰਿਹਾ, ਅੱਜ ਫੇਰ ਮਤਲਬ ਸਮੱਸਿਆ ਆਈ, ਲੋਕ ਮਤਲਬ ਸਬ ਡਿਵੀਜ਼ਨਾਂ ਦੇ ਮੂਹਰੇ ਧਰਨੇ ਦੇਣ ਨੂੰ ਤਿਆਰ ਹੋ ਕੇ ਬਹਿ ਗਏ।
ਜੀ
ਤੋ ਇਹ ਜਿਹੜੀ ਬਿਜਲੀ ਦੀ ਵਿਵਸਥਾ ਹੈ, ਇਹ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੁਣ ਹਾਲਾਤ ਨੇ, ਇਹ ਝੋਨਾ ਲੇਟ ਕਰਨ ਵਾਲੇ ਹਾਲਾਤ ਨਹੀਂ ਹੈ। ਸਰ, ਇਹ ਸਰਕਾਰ ਨੂੰ ਤੁਰੰਤ ਇਹਦੀ ਵਿਵਸਥਾ ਬਣਾਉਣੀ ਚਾਹੀਦੀ ਹੈ, ਪ੍ਰਬੰਧ ਕਰਨੇ ਚਾਹੀਦੇ ਨੇ, ਔਰ ਇਹ ਸਰਕਾਰ ਦਾ ਬੁਰੀ ਤਰ੍ਹਾਂ ਫੇਲਿਅਰ ਹੈ ਕਿ ਜਿਹੜਾ ਇਸ ਵੇਲੇ ਮਤਲਬ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇੰਜੀਨੀਅਰ ਕਹਿ ਰਹੇ ਨੇ ਜੀ ਤੁਸੀਂ ਮਤਲਬ ਹਫਤਾ ਲੇਟ ਕਰੋ, ਦਸ ਦਿਨ ਲੇਟ ਕਰੋ,
ਜੀ ਜੀ
ਤੇ ਇਹ ਤਾਂ ਕਿਸਾਨੀ ਦੇ ਉੱਤੇ ਆਉਣ ਵਾਲੇ ਅਗਾਂਹ ਮਤਲਬ ਕਿ ਪ੍ਰੋਡਕਸ਼ਨ ਦੇ ਉੱਤੇ ਉਸ ਤੇ ਬਹੁਤ ਵੱਡਾ ਮਤਲਬ ਇੰਪੈਕਟ ਪਏਗਾ।
ਬਿਲਕੁਲ ਡੱਲੇਵਾਲ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਪਰ ਬਿਜਲੀ ਦੀ ਮੰਗ ਹੀ ਐਡੀ ਚੋਖੀ ਹੋ ਗਈ ਹੈ, ਸੋਲਾਂ ਹਜ਼ਾਰ ਮੈਗਾਵਾਟ ਤੋਂ ਟੱਪ ਗਈ, ਗਰਮੀ ਐਡੀ ਪੈ ਰਹੀ ਹੈ, ਲੋਕ ਏਸੀ ਚਲਾ ਰਹੇ ਨੇ।
ਨਹੀਂ, ਠੀਕ ਹੈ,
ਸਰਕਾਰ ਵੱਲੋਂ ਕੋਈ ਸਰਕਾਰ ਵੱਲੋਂ ਕੋਈ ਯਤਨ ਨਹੀਂ ਕੀਤੇ ਜਾ ਰਹੇ ਅ, ਹੋਰ ਬਿਜਲੀ ਪੈਦਾ ਕਰਨ ਲਈ ਜਾਂ ਅ, ਦੁਕਾਨਾਂ ਦੇ ਟਾਈਮ ਨਹੀਂ ਬਦਲੇ ਜਾ ਰਹੇ, ਦਫ਼ਤਰਾਂ ਦੇ ਟਾਈਮ ਨਹੀਂ ਬਦਲੇ ਜਾ ਰਹੇ। ਕੀ ਕਹਿਣਾ ਚਾਹੋਗੇ?
ਨਹੀਂ, ਇਹੀ ਤਾਂ ਮੈਂ ਕਹਿਣਾ, ਇਹੀ ਤਾਂ ਗੱਲ ਮੈਂ ਕਹਿ ਰਿਹਾ ਕਿ ਜਦੋਂ ਇੰਨੀ ਆ ਜਿਹੜੀ ਗਰਮੀ ਪੈ ਰਹੀ ਹੈ, ਕੋਈ ਅੱਜ ਤਾਂ ਨਹੀਂ ਪਈ, ਇੱਕੋ ਦਿਨ ਤਾਂ ਨਹੀਂ ਪਈ ਨਾ ਜੀ।
ਜੀ
ਇਹ ਗਰਮੀ ਇੰਨੀ ਪੈ ਪੈ ਰਹੀ ਨੂੰ ਤਾਂ ਅੱਜ ਪੰਦਰਾਂ ਦਿਨ ਹੋ ਗਏ ਹੈ, ਦੋ ਹਫ਼ਤੇ ਹੋ ਗਏ ਇੰਨੀ ਗਰਮੀ ਪੈ ਰਹੀ ਨੂੰ, ਔਰ ਇੰਨੀ ਅੱਗ ਵਰ ਰਹੀ ਹੈ।
ਜੀ ਜੀ ਜੀ
ਇਹਦੇ ਵਿੱਚ ਲੋਕਾਂ ਨੂੰ ਘਰਾਂ ਦੇ ਵਿੱਚ ਏਸੀ ਨਾ ਚਲਾਉਣਗੇ, ਕੂਲਰ ਤਾਂ ਜ਼ਰੂਰ ਚਲਾਉਣਗੇ, ਇਹਦੀ ਇਹਦੀ ਮਤਲਬ ਖਪਤ ਤਾਂ ਵਧਣੀ ਵਧਣੀ ਹੈ,
ਹੂੰ
ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ।
ਬਿਲਕੁਲ।
ਪਰ ਸਵਾਲ ਤਾਂ ਇਹ ਆ ਵੀ ਸਰਕਾਰ ਨੂੰ ਇਹ ਵਿਵਸਥਾ ਕਰਨ ਦੀ ਲੋੜ ਸੀ ਨਾ।
ਬਿਲਕੁਲ।
ਸਰਕਾਰ ਦਾ ਫੇਲਿਅਰ ਦੀ ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਪਾਸੇ ਨਹੀਂ ਦੋਨੋਂ ਪਾਸੇ, ਦੂਜਾ ਪਾਸੇ ਇਹ ਵੇਖੋ ਤੁਸੀਂ ਵੀ ਇੱਕ ਪਾਸੇ ਤਾਂ ਹਜੇ ਅੱਗ ਵਰੀ ਜਾਂਦੀ ਆ ਪੰਜਾਬ ਦੇ ਵਿੱਚ, ਬੂੰਦ ਇੱਕ ਕਣੀ ਦੀ ਨਹੀਂ ਡਿੱਗੀ, ਬਾਰਿਸ਼ ਨਹੀਂ ਹੋਇਆ।
ਜੀ ਬਿਲਕੁਲ।
ਦੂਸਰੇ ਪਾਸੇ ਸਤਲੁਜ ਦੇ ਵਿੱਚ ਪਾਣੀ ਟੁੱਟਣਾ ਸ਼ੁਰੂ ਹੋ ਗਿਆ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਵੜ ਗਿਆ।
ਹੂੰ
ਤਾਂ ਇਹ ਕੀ ਪ੍ਰਬੰਧ ਕੀ ਹੈ ਸਰਕਾਰ ਦੇ? ਸਵਾਲ ਤਾਂ ਇਸ ਗੱਲ ਦਾ ਹੈ ਨਾ। ਗਰਮੀ ਪੈ ਰਹੀ ਸੀ, ਸਰਕਾਰ ਦੇ ਅਗਾਊਂ ਸਰਕਾਰ ਦੇ ਅਗਾਊਂ
ਬਿਲਕੁਲ। ਤੁਸੀਂ ਮੰਨ ਮੈਂ ਤੁਹਾਡਾ ਕਹਿਣ ਤੁਹਾਡਾ ਕਹਿਣ ਦਾ ਮਤਲਬ ਸਰਕਾਰ ਬਿਲਕੁਲ ਅਸਫਲ ਰਹੀ ਹੈ ਇਸ ਮਾਮਲੇ ਤੇ ਵੀ ਬਿਜਲੀ ਨੂੰ ਹੀ ਜਿਹੜੀ ਮੰਗ ਦੀ ਪੂਰਤੀ ਲਈ ਕਿਸਾਨਾਂ ਨੂੰ ਬਿਜਲੀ, ਜਿਵੇਂ ਇੰਜੀਨੀਅਰਸ ਦੇ ਦੇ ਰਾਹੀਂ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਮੈਂ ਬਿਜਾਈ ਲੇਟ ਕੀਤੀ ਜਾਵੇ ਔਰ ਸਰਕਾਰ ਨੂੰ ਲੋੜੀਂਦੇ ਪ੍ਰਬੰਧ ਪਹਿਲਾਂ ਹੀ ਕਰਨੇ ਚਾਹੀਦੇ ਸੀਗੇ।
ਹਾਂ, ਸਰਕਾਰ ਨੂੰ ਇਹ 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 ਅਪੀਲਾਂ ਕਰਨ ਦੀ ਬਜਾਏ ਸਰਕਾਰ ਨੂੰ ਚਾਹੀਦਾ ਸੀਗਾ ਕਿ ਸਰਕਾਰ ਪ੍ਰਬੰਧ ਪੂਰੇ ਮਤਲਬ ਕੰਪਲੀਟ ਕਰ ਦੇ।
ਜੀ ਜੀ ਬਹੁਤ ਬਹੁਤ ਧੰਨਵਾਦ ਡੱਲੇਵਾਲ ਸਾਹਿਬ।
ਹਜੇ
ਹਾਂਜੀ, ਤੁਸੀਂ ਤਾਂ ਕਹਿ ਰਹੇ ਹੋ, ਕੰਟੀਨਿਊ ਕਰੋ, ਕਹਿ ਰਹੇ ਹੋ ਕੀ ਕਹਿਣਾ ਤੁਸੀਂ?
ਮੈਂ ਮੈਂ ਇੰਨੀ ਕਹਿ ਰਿਹਾ ਕਿ ਹਜੇ ਵੀ ਵਕਤ ਆ ਸਰਕਾਰ ਕੋਲੇ ਦੂਜੇ ਪੱਖ ਤੋਂ ਕਿ ਆਪਦੇ ਨਾਲਿਆਂ ਨੂੰ, ਸੇਮ ਨਾਲਿਆਂ ਨੂੰ ਪਾਣੀ ਦੀ ਜਿਹਨਾਂ ਨੇ ਬਾਹਰ ਲੈ ਕੇ ਜਾਣਾ ਖਿੱਚ ਕੇ, ਉਹਨੂੰ ਉਹਨਾਂ ਨੂੰ ਜਲਦੀ ਠੀਕ ਕਰਨ ਤਾਂ ਕਿ ਮਤਲਬ ਹੜ੍ਹਾਂ ਦੀ ਸਥਿਤੀ ਤੋਂ ਪੰਜਾਬ ਨੂੰ ਬਚਾਇਆ ਜਾ ਸਕੇ।
ਜੀ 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 ਬਹੁਤ ਬਹੁਤ ਧੰਨਵਾਦ ਡੱਲੇਵਾਲ ਸਾਹਿਬ ਸਾਡੇ ਨਾਲ ਜੁੜਨ ਵਾਸਤੇ।
ਜੀ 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 ਜੀ।
ਇੱਥੇ ਪੰਜਾਬ ਦੇ ਇੰਜੀਨੀਅਰ ਸਰਕਾਰ ਨੂੰ ਸਲਾਹਾਂ ਦੇ ਰਹੇ ਨੇ ਔਰ ਕਿਸਾਨ ਆਗੂ ਵੀ ਸਰਕਾਰ ਨੂੰ ਘੇਰਦੇ ਨਜ਼ਰ ਆ ਰਹੇ ਨੇ, ਉੱਥੇ ਵਿਰੋਧੀ ਧਿਰ ਵੀ ਪੰਜਾਬ ਸਰਕਾਰ ਉੱਤੇ ਵਰਦੀ ਨਜ਼ਰ ਆ ਰਹੀ ਹੈ। ਰਾਜਾ ਅਮਰਿੰਦਰ ਵੜਿੰਗ ਅਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਘੇਰਿਆ ਹੈ।
ਹਜੇ ਜਿੰਨੀ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਅੱਜ ਡੋਮੈਸਟਿਕ ਡਿਮਾਂਡ ਆ ਜਿਹੜੀ ਬਿਜਲੀ ਦੀ ਹੈਗੀ ਆ, ਘਰੇਲੂ ਬਿਜਲੀ ਦੀ ਡਿਮਾਂਡ ਆ ਜਾਂ ਇੰਡਸਟਰੀ ਦੀ ਡਿਮਾਂਡ ਆ, ਪਰ ਹਜੇ ਤਾਂ ਝੋਨੇ ਦੀ ਲਵਾਈ ਸ਼ੁਰੂ ਹੋਣੀ ਆ। ਮੈਂ ਮੁੱਖ ਮੰਤਰੀ ਸਾਹਿਬ ਦਾ ਇੱਕ ਹਾਸੋਹੀਣਾ ਬਿਆਨ, ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਹਾਸੋਹੀਣਾ ਬਿਆਨ ਵੀ ਪੰਜ ਦਸ ਦਿਨਾਂ ਦਾ ਸੀਜ਼ਨ ਹੋਣਾ। ਸੀਐਮ ਸਾਹਿਬ, ਤੁਹਾਡੀ ਸਰਕਾਰ ਨੇ ਇੱਕ ਸਮਾਂ ਸਾਰਣੀ ਬਣਾਈ ਆ ਝੋਨਾ ਲਾਉਣ ਦੀ, ਤੁਸੀਂ ਆਪ ਇੱਕ ਸੌ ਛੱਬੀ ਬੀਜ ਆ ਜਿਹੜਾ ਉਹ ਲੋਕਾਂ ਨੂੰ ਲਾਉਣ ਲਈ ਰਿਕਮੈਂਡੇਸ਼ਨ ਕੀਤੀ ਆ, ਪਰ ਹਾਲਾਤ ਇਹ ਨੇ ਵੀ ਹਜੇ ਤਾਂ ਝੋਨੇ ਦੀਆਂ ਕੁਛ ਸਮਾਂ ਕੁਝ ਦਿਨ ਪਹਿਲਾਂ ਜਿਹੜੀ ਹੈਗੀ ਆ ਪਨੀਰੀ ਦੀ ਬਿਜਾਈ ਹੋਈ ਆ, ਹਜੇ ਤਾਂ ਪੀਕ ਸੀਜ਼ਨ ਆਉਣਾ। ਮੈਂ ਸਮਝਦਾ ਪੀਕ ਸੀਜ਼ਨ ਜੋ ਇਸ ਵਾਰੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਇੱਕ ਜੁਲਾਈ ਤੋਂ ਦਸ ਜੁਲਾਈ ਤੱਕ ਪੀਕ ਸੀਜ਼ਨ ਹੋਊਗਾ। ਜੇ ਅੱਜ ਹਜੇ ਸ਼ੁਰੂਆਤੀ ਸਮੇਂ ਦੇ ਵਿੱਚ ਹੀ ਜਦੋਂ ਪੰਜ ਪਰਸੈਂਟ ਮੋਟਰਾਂ ਚੱਲੀਆਂ ਹੋਣਗੀਆਂ ਕਿਸਾਨਾਂ ਦੀਆਂ, ਹਾਲਾਤ ਇਹੋ ਜਿਹੇ ਬਣ ਗਏ ਬਿਜਲੀ ਬੋਰਡ ਦੇ ਕਿ ਕੋਲੈਪਸ ਹੋ ਰਿਹਾ ਸਿਸਟਮ, ਤਲਵੰਡੀ ਸਾਬੋ ਦਾ ਤਾਂ ਇੱਕ ਯੂਨਿਟ ਵੀ ਬੰਦ ਹੋ ਗਿਆ। ਸੋ ਮੈਂ ਸਮਝਦਾ ਕੀ ਤਿਆਰੀਆਂ ਤੁਸੀਂ ਹੁਣ ਤੱਕ ਕੀਤੀਆਂ? ਤੁਸੀਂ ਹਜੇ ਤੱਕ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ ਪ੍ਰੋਪਰ ਮੀਟਿੰਗ ਤੱਕ ਨਹੀਂ ਲਿੱਤੀ ਗਈ ਜਿਹੜੀ ਕਿ ਬਣਦੀ ਸੀ ਜਦੋਂ ਐਸੇ ਐਸੇ ਹਾਲਾਤ ਸਾਹਮਣੇ ਨਜ਼ਰ ਆ ਰਹੇ ਸੀਗੇ। ਸੋ ਪ੍ਰਬੰਧ ਕਰਨ ਦੇ ਵਿੱਚ ਅਗਾਊਂ ਜਿਹੜਾ ਸੰਕਟ ਆ ਉਹਦੇ ਨਾਲ ਨਜਿੱਠਣਾ ਤਾਂ ਕੀ ਆ, ਉਹਦੀਆਂ ਤਿਆਰੀਆਂ ਤੇ ਉਹਦੇ ਵੱਲ ਧਿਆਨ ਵੀ ਨਹੀਂ ਸਰਕਾਰ ਦੇ ਰਹੀ ਹੈਗੀ। ਸੋ ਇਹਦਾ ਸੀਜ਼ਨ ਸ਼ੁਰੂ ਹੋਣਾ ਇੱਕ ਜੁਲਾਈ ਤੋਂ ਲੈ ਕੇ, ਭਾਵੇਂ ਜਿਵੇਂ ਸਾਡੇ ਲੇਟ ਵੈਰਾਈਟੀਜ਼ ਨੇ ਇੱਕ ਸੌ ਛੱਬੀ, ਇੱਕੀ, ਅਠਾਈ, ਇਕੱਤੀ, ਈਵਨ ਬਾਸਮਤੀ ਦਾ ਜਿਹੜਾ ਸੀਜ਼ਨ ਆ ਇੱਕ ਤੋਂ ਦਸ ਜੁਲਾਈ ਤੱਕ ਸ਼ੁਰੂ ਹੋਣਾ। ਸੋ ਉਹਦੇ ਲਈ ਮੇਰੀ ਬੇਨਤੀ ਹੈ ਸਰਕਾਰ ਨੂੰ, ਸੀਐਮ ਸਾਹਿਬ ਨੂੰ ਵੀ ਅਖਬਾਰਾਂ ਦੀਆਂ ਸੁਰਖੀਆਂ, ਅਖਬਾਰਾਂ ਦੀਆਂ ਖਬਰਾਂ, ਮੀਡੀਆ ਕਵਰੇਜ ਵੱਲ ਧਿਆਨ ਨਾ ਦੇ ਕੇ ਹਕੀਕੀ ਰੂਪ ਵਿੱਚ ਜ਼ਮੀਨੀ ਹਕੀਕਤ ਨੂੰ ਸਮਝ ਕੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ ਆ ਉਹਨੂੰ ਦੇਖਦਿਆਂ ਹੋਇਆਂ ਤੁਸੀਂ ਜ਼ਮੀਨ ਤੇ ਆਓ ਤੇ ਬਿਜਲੀ ਸੰਕਟ ਨਾਲ ਕਿਵੇਂ ਨਜਿੱਠਿਆ ਜਾ ਸਕਦਾ, ਇਹਦੇ ਤੇ ਚਾਰਜੋਈ ਕਰੋ, ਇਹਦੇ ਤੇ ਪੈਰਵਾਈ ਕਰੋ, ਇਹਦੇ ਪ੍ਰਬੰਧ ਕਰੋ।
ਇਹ ਦੋਵੇਂ ਜਿਹੜੇ ਸਾਡੇ ਮੁੱਦੇ ਨੇ, ਜਿਹੜੇ ਮੈਂ ਗੱਲ ਕੀਤੀ, ਹੜ੍ਹਾਂ ਦੇ ਅਗਾਊਂ ਪ੍ਰਬੰਧ ਤੇ ਬਿਜਲੀ ਦਾ ਜਿਹੜਾ ਦਰਪੇਸ਼ ਸੰਕਟ ਆ, ਅੱਜ ਸਭ ਤੋਂ ਵੱਡੀ ਮੈਂ ਗਿਲਾ ਇਸ ਗੱਲ ਦਾ ਵੀ ਸਰਕਾਰ ਤੇ ਤਾਂ ਹੈ ਹੀ ਹੈ, ਸਾਡੀ ਮੁੱਖ ਵਿਰੋਧੀ ਪਾਰਟੀ ਕਿੱਥੇ ਆ? ਜਿਹੜੇ ਐਦਾਂ ਦੇ ਸੰਕਟ ਸਾਹਮਣੇ ਨਜ਼ਰ ਆ ਰਹੇ ਨੇ, ਅੱਜ ਮੁੱਖ ਵਿਰੋਧੀ ਪਾਰਟੀ ਨੂੰ ਬਿਆਨਬਾਜ਼ੀਆਂ ਛੱਡ ਕੇ ਉਹਨਾਂ ਨੂੰ ਵੀ ਰੋਲ ਪਲੇ ਕਰਨਾ ਚਾਹੀਦਾ, ਪਰ ਉਹ ਕਿਤੇ ਗਰਾਊਂਡ ਵਿੱਚ ਨਜ਼ਰ ਨਹੀਂ ਆ ਰਹੀ ਹੈਗੀ। ਜਿਨ੍ਹਾਂ ਨੂੰ ਲੋਕਾਂ ਨੇ ਫਤਵਾ ਲੋਕ ਸਭਾ ਚੋਣਾਂ ਵਿੱਚ ਹੀ ਨਹੀਂ ਦਿੱਤਾ, ਬਲਕਿ ਪੰਜਾਬ ਦੀ ਮੁੱਖ ਵਿਰੋਧੀ ਪਾਰਟੀ ਦੇ ਰੂਪ ਵਿੱਚ ਪੰਜਾਬ ਦੀ ਵਿਧਾਨ ਸਭਾ ਵਿੱਚ ਵੀ ਬਿਠਾਇਆ। ਹੈਰਾਨੀ ਦੀ ਗੱਲ ਆ ਵੀ ਸਰਕਾਰ ਨਾਲੋਂ ਵੱਧ ਵਿਰੋਧੀ ਪਾਰਟੀ ਆ ਜਿਹੜੀ ਉਹ ਮੁਸਤੈਦ ਨਜ਼ਰ ਆਉਂਦੀ ਹੁੰਦੀ ਆ, ਪਰ ਸਰਕਾਰ ਵੀ ਸੁੱਤੀ ਪਈ ਆ ਤੇ ਮੁੱਖ ਵਿਰੋਧੀ ਪਾਰਟੀ, ਕਿਉਂਕਿ ਸੇਮ ਇੰਡੀਆ ਬਲਾਕ ਦਾ ਇੱਕ ਹਿੱਸਾ ਹੈ, ਦੋਵੇਂ ਕੇਂਦਰ ਦੇ ਵਿੱਚ ਇਕੱਠੇ ਇੱਕੋ ਗੱਡੀ ਦੇ ਵਿੱਚ ਬੈਠ ਕੇ ਕੇਂਦਰ ਦੇ ਵਿੱਚ ਆਪਣੀਆਂ ਰਣਨੀਤੀਆਂ ਤਿਆਰ ਕਰਨ ਦੇ ਵਿੱਚ ਲੱਗੇ ਹੋਏ ਨੇ। ਪੰਜਾਬ ਅੱਜ ਮੈਂ ਸਮਝਦਾ ਇਹ ਗਲਵੱਕੜੀ ਤੋਂ ਬੇਹੱਦ ਇਹ ਗਲਵੱਕੜੀ ਦਾ ਕਾਰਨ ਹੀ ਆ ਕਿ ਪੰਜਾਬ ਸਰਕਾਰ ਸੁੱਤੀ ਪਈ ਆ, ਉਹਨਾਂ ਨੂੰ ਜਗਾਉਣ ਵਾਲਾ ਕੋਈ ਨਹੀਂ।